ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਡੀਓ ਧਿਆਨ ਨਾਲ ਸੁਣ ਲਿਓ। ਕੰਮ ਹੈਗਾ ਸਿਰਫ ਇੱਕ ਬੰਦੇ ਵਾਸਤੇ, ਠੀਕ ਹੈ ਜੀ। ਕੰਮ ਇੱਕ ਬੰਦੇ ਵਾਸਤੇ ਹੈ, ਜਿਹਦੀ ਕਿਸਮਤ 'ਚ ਹੋਇਆ ਜਾਂ ਜਿਹਨੇ ਪਹਿਲਾਂ ਕੰਟੈਕਟ ਕਰ ਲਿਆ, ਉਹ ਕੰਮ 'ਤੇ ਚੜ੍ਹ ਜੂਗਾ ਬੰਦਾ, ਠੀਕ ਹੈ ਜੀ। ਪਰ ਬੋਲੀ ਆਉਂਦੀ ਹੋਵੇ ਮਾੜੀ ਮੋਟੀ, ਇਹ ਨਹੀਂ ਹੈਗਾ ਵੀ ਮੰਨ ਲਓ ਤੁਸੀਂ ਉੱਦਾਂ ਹੀ ਕਹਿ ਦੇਵੇ ਵੀ ਹਾਂ ਮੈਨੂੰ ਆਉਂਦੀ ਹੈ ਬੋਲੀ, ਉੱਥੇ ਮਾਲਕ ਨੇ ਤੁਹਾਨੂੰ 2 ਦਿਨ ਬਾਅਦ ਕਹਿ ਦਿੱਤਾ ਵੀ ਜਾ ਭਜਾ ਦਿੱਤਾ ਜਾਂ ਵੀ ਠੀਕ ਹੈ, ਫਿਰ ਮੁੜ ਕੇ ਤੁਸੀਂ ਮੈਨੂੰ ਕਹੋਗੇ, ਠੀਕ ਹੈ ਜੀ। ਮਾੜੀ ਮੋਟੀ ਬੋਲੀ ਆਉਂਦੀ ਹੋਵੇ। ਕੰਮ ਹੈਗਾ ਘੋੜਿਆਂ ਦੇ ਸਤਾਲੇ ਦੇ ਵਿੱਚ, ਠੀਕ ਹੈ ਜੀ। ਕੰਮ ਹੈਗਾ ਇਹ ਮੋਨਸੇ ਸਾਈਡ, ਠੀਕ ਹੈ ਜੀ। ਕੰਮ ਮੋਨਸੇ ਸਾਈਡ ਹੈ, ਘੋੜਿਆਂ ਦਾ ਸਤਾਲਾ ਏ। ਰਿਹਾਇਸ਼ ਹੋ ਜੂਗੀ, ਵਿੱਚ ਰਿਹਾਇਸ਼ ਹੈ ਜਾਂ ਮਾਲਕ ਦਊਗਾ, ਜਿੱਦਾਂ ਵੀ ਸਿਸਟਮ, ਠੀਕ ਹੈ, ਉਹਨੂੰ ਪਤਾ ਏ। ਬੰਦਾ ਚਾਹੀਦਾ ਪਰ ਐਮਰਜੈਂਸੀ ਦੇ ਵਿੱਚ, ਠੀਕ ਹੈ ਜੀ। ਮੰਨ ਲਓ ਹੁਣ ਬੰਦਾ ਚਾਹੀਦਾ ਅੱਜ ਕੱਲ੍ਹ ਦੇ ਵਿੱਚ ਵੀ ਛੇਤੀ। ਅਤੇ ਉਹੀ ਗੱਲ ਮੈਂ ਤੁਹਾਨੂੰ ਫੇਰ ਰਿਪੀਟ ਕਰਦਾ, ਜਿਹਨੇ ਪਹਿਲਾਂ ਕੰਟੈਕਟ ਕਰ ਲਿਆ ਉਹਦੀ ਕਿਸਮਤ, ਅਤੇ ਬਾਕੀਆਂ ਲਈ ਸੌਰੀ ਹੈ, ਠੀਕ ਹੈ ਜੀ। ਜਦੋਂ ਆਪਾਂ ਨੂੰ ਪਤਾ ਲੱਗਦਾ ਆਪਾਂ ਤਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਮੇਰਾ ਕੋਈ ਇੱਦਾਂ ਦਾ ਮਕਸਦ ਨਹੀਂ ਹੈਗਾ ਮੈਂ ਚੱਕ ਚੱਕ ਕੇ ਵੀਡੀਓ ਹੀ ਪਾਈ ਜਾਵਾਂ, ਠੀਕ ਹੈ ਜੀ। ਵੀਰ ਦਾ ਹੁਣੇ 2 ਘੰਟੇ ਪਹਿਲਾਂ ਫੋਨ ਆਇਆ, ਮੈਂ ਕੰਮ 'ਤੇ ਸੀ, ਮੈਂ ਕੰਮ ਛੱਡ ਕੇ ਸਪੈਸ਼ਲ ਉਹਨਾਂ ਨੂੰ ਪਹਿਲਾਂ ਇੱਕ ਬੰਦਾ ਦਿੱਤਾ। ਚਲੋ ਉਹ ਵੀਰ ਨੂੰ ਥੋੜ੍ਹੀ ਜਿਹੀ ਬੋਲੀ ਦੀ ਪ੍ਰੋਬਲਮ ਸੀਗੀ, ਅਤੇ ਉਹ ਤੋਂ ਬਾਅਦ ਹੁਣ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ। ਰਿਹਾਇਸ਼ ਹੋ ਜੂਗੀ 700 ਤੋਂ ਲੈ ਕੇ 1400, ਨਾ ਸੋਰੀ, 700 ਤੋਂ ਲੈ ਕੇ 1000 ਤੱਕ, 1400 ਕਹਿ ਹੋ ਗਿਆ ਸੋਰੀ, 700 ਤੋਂ ਲੈ ਕੇ 1000 ਦੇ ਵਿੱਚ ਵਿੱਚ ਤਨਖਾਹ ਹੋਊਗੀ। ਮਾਲਕ ਡਿਸਾਈਡ ਕਰੂਗਾ ਤੁਹਾਡਾ ਕੰਮ ਦੇਖ ਕੇ, ਜਿੱਦਾਂ ਵੀ, ਯਾਨੀ ਕਿ 700 ਤੋਂ ਸਟਾਰਟਿੰਗ ਹੈ, ਹੋ ਸਕਦਾ 1000 ਤੋਂ ਸਟਾਰਟ ਕਰੇ ਮਾਲਕ ਤੁਹਾਡੀ, ਠੀਕ ਹੈ ਜੀ। ਕੰਮ ਹੈਗਾ ਮੋਨਸੇ ਸਾਈਡ, ਕੰਮ ਹੈਗਾ ਮੋਨਸੇ ਸਾਈਡ, ਕੰਮ ਹੈਗਾ ਘੋੜਿਆਂ ਦੇ ਸਤਾਲੇ ਦਾ। 17-18 ਬਾਕਸ ਹੈ ਉੱਥੇ, ਉਹਨਾਂ ਦੀ ਸਾਫ਼ ਸਫਾਈ ਹੈ, ਜਿੱਦਾਂ ਵੀ ਘੋੜਿਆਂ ਦੇ ਸਤਾਲੇ ਦੇ ਕੰਮ ਵਿੱਚ ਕੰਮ ਹੁੰਦਾ, ਠੀਕ ਹੈ, ਉਹ ਕੰਮ ਹੈ। ਅਤੇ ਮੋਨਸੇ ਸਾਈਡ ਕੰਮ ਹੈ। ਮਾਲਕ ਸਾਈਕਲ ਦੇ ਦੂਗਾ, 1.5 ਕਿਲੋਮੀਟਰ 'ਤੇ ਮਾਰਕੀਟ ਹੈ, ਉੱਥੋਂ ਸਮਾਨ ਸਮੂਨ ਲਿਆਉਣ ਨੂੰ ਆਪਣਾ, ਠੀਕ ਹੈ ਜੀ। ਪੇਪਰ ਹੋਵੇ ਤਾਂ ਕੰਟਰੈਕਟ ਕਰ ਦੂਗਾ, ਨਹੀਂ ਹੋਵੇ ਤਾਂ ਵੀ ਚੱਲ ਪਊਗਾ ਬਿਨਾਂ ਪੇਪਰਾਂ ਦੇ। ਇੱਕ ਬੰਦਾ ਬਸ, ਬੋਲੀ ਆਉਂਦੀ ਚਾਹੀਦੀ ਹੈ, ਕਿਉਂਕਿ ਉੱਥੇ ਮਾਲਕ ਦੇ ਨਾਲ ਗੱਲ ਕਰਨ ਨੂੰ ਸਿਰਫ ਤੁਸੀਂ ਹੋ ਹੈ, ਹੋਰ ਬੰਦਾ ਨਹੀਂ ਕੰਮ ਕਰਦਾ ਉੱਥੇ ਸਤਾਲੇ ਦੇ ਵਿੱਚ, ਠੀਕ ਹੈ ਜੀ। ਤਾਂ ਕਰਕੇ ਬੋਲੀ ਜ਼ਰੂਰੀ ਹੈ। ਅਤੇ ਮੇਰਾ ਵੀਰ ਉਹੀ ਕੰਟੈਕਟ ਕਰਿਓ ਜਿਹਨੂੰ ਮਾੜੀ ਮੋਟੀ ਬੋਲੀ ਆਉਂਦੀ ਹੈ, ਉਹੀ ਨਾ ਮੈਸੇਜ ਕਰੀ ਜਾਇਓ। ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਵੀ ਤੰਗ ਹੋ ਜਾਂਦੇ ਵੀਰੇ, ਇੰਨੇ ਰਿਪਲਾਈ ਨਹੀਂ ਕਰ ਹੁੰਦੇ ਸਾਤੋਂ ਵੀ, ਠੀਕ ਹੈ। ਅਸੀਂ ਵੀ ਕੰਮਾਂ ਕਾਰਾਂ ਵਾਲੇ ਬੰਦੇ ਆ, ਗੱਲ ਨੂੰ ਸਮਝਿਆ ਕਰੋ। ਮੈਂ ਹਰੇਕ ਵੀਡੀਓ ਦੇ ਵਿੱਚ ਵਾਰ-ਵਾਰ ਉਹੀ ਕਹਿੰਦਾ, ਜੇ ਕੋਈ ਤੁਹਾਡੀ ਸੋਸ਼ਲ ਮੀਡੀਆ ਰਾਹੀਂ ਜਾਂ ਕਿਸੇ ਤਰ੍ਹਾਂ ਵੀ ਮਦਦ ਕਰਦਾ ਤਾਂ ਮੇਰਾ ਵੀਰ ਸਮਝਿਆ ਕਰੋ, ਫਾਲਤੂ ਗਿਆਨ ਨਾ ਦਿਆ ਕਰੋ ਕਮੈਂਟਾਂ ਦੇ ਵਿੱਚ, ਠੀਕ ਹੈ। ਐਪਰੀਸ਼ੀਏਟ ਤਾਂ ਤੁਸੀਂ ਕੀ ਕਰਨਾ ਹੁੰਦਾ, ਹੌਸਲਾ ਅਫਜ਼ਾਈ ਤਾਂ ਕੀ ਕਰਨੀ ਹੁੰਦੀ ਹੈ, ਤੁਸੀਂ ਆਪਣਾ ਗਿਆਨ ਲੱਗ ਜਾਂਦੇ ਦੇਣ। ਇੱਕ ਬੰਦੇ ਦਾ ਕਮੈਂਟ ਆਇਆ ਤਾਂ ਉਹਦਾ ਰਿਪਲਾਈ ਨਹੀਂ ਆਇਆ, ਨਹੀਂ ਮੈਂ ਉਹਦੀ ਮੋਰਨੀ ਐਸੀ ਬਣਾਉਣੀ ਸੀ, ਉਹਨੇ ਯਾਦ ਰੱਖਣਾ ਤਾ, ਠੀਕ ਹੈ। ਹੁਣ ਵੀ ਜੇ ਵੀਡੀਓ ਸੁਣਦਾ ਹੋਇਆ ਮੇਰਾ ਨੰਬਰ ਹੋਊਗਾ ਉਹਦੇ ਕੋਲ, ਮੈਨੂੰ ਫੋਨ ਕਰ ਲਵੇ, ਠੀਕ ਹੈ। ਇੱਦਾਂ ਖੱਚਾਂ ਨਹੀਂ ਮਾਰੀਦੀਆਂ ਹੁੰਦੀਆਂ, ਅਸੀਂ ਫੁੱਦੂ ਨਹੀਂ ਤੁਰੇ ਫਿਰਦੇ ਉਰੇ, ਠੀਕ ਹੈ।
ਬੜੇ ਸਿਆਣੇ ਬਣੀਦਾ ਹੁੰਦਾ, ਜੇ ਕੋਈ ਮਦਦ ਕਰਦਾ ਹੁੰਦਾ ਕਰਾ ਲਿਆ ਕਰੋ, ਠੀਕ ਹੈ। ਅਹਿਸਾਨ ਕਰਾਉਣ ਦਾ ਵੀ ਕਿਸੇ ਦੇ ਢੰਗ ਹੁੰਦਾ, ਸ਼ੁਕਰਾਨਾ ਕਰੀਦਾ ਹੁੰਦਾ, ਖੱਚਾਂ ਨਾ ਭੋਰੇ ਕਰੋ, ਠੀਕ ਹੈ। ਅਸੀਂ ਫੁੱਦੂ ਨਹੀਂ ਤੁਰੇ ਫਿਰਦੇ, ਮੈਂ ਤੁਹਾਨੂੰ ਫੇਰ ਵਾਰ-ਵਾਰ ਕਹਿਣਾ ਵੀਡੀਓ ਦੇ ਵਿੱਚ। ਪਰ ਤੁਸੀਂ ਆ ਕਰਿਓ ਗੌਰ, ਜੇ ਕੋਈ ਹੈਗਾ ਬੰਦਾ ਮੈਨੂੰ ਪਰਸਨਲੀ ਜਦੇ ਮੈਸੇਜ ਕਰ ਲਿਓ, ਕਾਲ ਨਾ ਕਰਿਓ, ਜਦੇ ਮੈਸੇਜ ਕਰ ਲਿਓ, ਮੈਂ ਤੁਹਾਡਾ ਜਦੇ ਕੰਟੈਕਟ ਕਰਾ ਦੂੰਗਾ, ਪਰ ਸੀਰੀਅਸ ਜਿਹੜਾ ਬੰਦਾ, ਠੀਕ ਹੈ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਨਹੀਂ ਵੀ ਹੁੰਦਾ, ਵੀਡੀਓ ਸ਼ੇਅਰ ਕਰ ਦਿਆ ਕਰੋ। ਚੈਨਲ ਪਰ ਜਿਹੜੇ ਬੰਦੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਹੁਣ ਜਿੱਕਣਾ ਇਦਾਂ ਦੀ ਕੋਈ ਵੀਡੀਓ ਹੈ ਪਰਸਨਲੀ ਜਿਹੜੀ ਐਮਰਜੈਂਸੀ ਦੇ ਵਿੱਚ ਬੰਦਾ ਚਾਹੀਦਾ ਹੁੰਦਾ, ਜਿੱਦਾਂ ਸਾਨੂੰ ਪਤਾ ਲੱਗਦਾ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ, ਪਰ ਉਹ ਵੀਡੀਓ ਤੁਹਾਡੇ ਤੱਕ ਲੇਟ ਪਹੁੰਚਦੀ, ਉਹ ਵੀਡੀਓ ਤੁਹਾਡੇ ਤੱਕ ਲੇਟ ਪਹੁੰਚਦੀ, ਜਾਨੂੰ ਬੰਦਾ ਕੰਮ ਤੇ ਚੜ੍ਹ ਜਾਂਦਾ, ਠੀਕ ਹੈ ਜੀ। ਆ ਵੀਡੀਓ ਹੁਣ ਸੁਣ ਲਿਓ ਪੂਰੀ। ਤਨਖਾਹ ਤਨਖੂਹ ਮੈਂ ਸਾਰੀ ਦੱਸਤੀ ਵਿੱਚ। ਘੋੜਿਆਂ ਦਾ ਸਤਾਲਾ ਹੈ ਮੌਂਸੇ ਸਾਈਡ, ਠੀਕ ਹੈ ਜੀ, ਮੌਂਸੇ ਸਾਈਡ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ। ਸਬਸਕ੍ਰਾਈਬ ਕਰਕੇ ਨਾ ਚੈਨਲ ਆਲ ਤੇ ਨੋਟੀਫਿਕੇਸ਼ਨ ਬੈਲ ਵਾਲਾ, ਜਿੱਥੇ ਬੈਲ ਹੁੰਦੀ ਨਾਲ ਸਬਸਕ੍ਰਾਈਬ ਦੇ, ਬੈਲ ਦੱਬ ਦਿਆ ਕਰੋ, ਫਿਰ ਜਦ ਵੀ ਕੋਈ ਅਸੀਂ ਵੀਡੀਓ ਪਾਉਂਦੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਂਦੀ, ਠੀਕ ਹੈ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।